ਨਮਸਕਾਰ, ਵੇਖ ਰਹੇ ਹੋ ਤੁਸੀਂ Punjab T V prime. ਦਾ ਕੋਆਪਰੇਟਿਵ ਟਰੱਕ ਸੁਸਾਇਟੀ nangal ਵੱਲੋਂ ਆਪਣੀ ਰੋਜੀ ਰੋਟੀ ਦੀ ਲੜਾਈ ਲੜੀ ਜਾ ਰਹੀ ਹੈ, ਜਿਸ ਦੇ ਚੱਲਦੇ ਹੋਏ nangal ਟਰੱਕ ਸੁਸਾਇਟੀ ਦੇ ਮੈਂਬਰਾਂ ਵੱਲੋਂ ਪ੍ਰਾਈਮੋ ਕੈਮੀਕਲ ਦੇ ਨਾਲ ਉਹਨਾਂ ਨੂੰ ਰੋਜ਼ਗਾਰ ਦੇਣ ਦੇ ਲਈ ਪਿਛਲੇ ਕਈ ਦਿਨਾਂ ਤੋਂ ਗੱਲ ਚੱਲ ਰਹੀ ਹੈ ਤੇ ਪ੍ਰਸ਼ਾਸਨ ਵੀ ਕੋਸ਼ਿਸ਼ ਕਰ ਰਿਹਾ ਹੈ ਕਿ ਦੋਵੇਂ ਧਿਰਾਂ ਦਾ ਰਾਜੀਨਾਮਾ ਹੋ ਜਾਏ ਤੇ ਕੰਮਕਾਰ ਸਹੀ ਤਰੀਕੇ ਦੇ ਨਾਲ ਚੱਲਦਾ ਰਹੇ। ਜਿਸ ਤੋਂ ਬਾਅਦ ਅੱਜ ਟਰੱਕ ਸੁਸਾਇਟੀ ਦੇ ਉਪ ਪ੍ਰਧਾਨ ਬਲਵੀਰ ਸਿੰਘ ਨੇ ਦੱਸਿਆ ਕਿ ਸੋਸ਼ਲ ਮੀਡੀਆ ਉੱਤੇ ਟਰੱਕ ਸੁਸਾਇਟੀ ਮੈਂਬਰਾਂ ਨੂੰ ਬਦਨਾਮ ਕਰਨ ਦੇ ਲਈ ਕੁਝ ਵੀਡੀਓ ਪਾਈ ਜਾ ਰਹੀਆਂ ਹਨ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਟੈਂਕਰ ਆਪਰੇਟਰ ਟੈਂਕਰਾਂ ਦੇ ਵਿੱਚੋਂ ਤੇਜ਼ਾਬ ਚੋਰੀ ਕਰਨ ਦਾ ਗੋਰਖ ਧੰਦਾ ਕਰਦੇ ਹਨ। ਟਰੱਕ ਸੁਸਾਇਟੀ ਦੇ ਉਪ ਪ੍ਰਧਾਨ ਬਲਵੀਰ ਸਿੰਘ ਨੇ ਕਿਹਾ ਕਿ ਅਜਿਹੀਆਂ ਸੋਸ਼ਲ ਮੀਡੀਆ ਉੱਤੇ ਖਬਰਾਂ ਪਾਉਣਾ, ਉਹ ਵੀ ਬਿਨਾਂ ਕਿਸੇ ਸਬੂਤ ਤੋਂ, ਗਲਤ ਹੈ। ਉਹਨਾਂ ਨੇ ਹੱਥ ਜੋੜ ਕੇ ਅਪੀਲ ਕਰਦੇ ਹੋਏ ਕਿਹਾ ਕਿ ਇਸ ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਉੱਤੇ ਲਗਾ ਕੇ ਟਰੱਕ ਆਪਰੇਟਰਾਂ ਨੂੰ ਬਦਨਾਮ ਕਰਨਾ ਬੰਦ ਕਰੋ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਨੇ ਆ ਕਿ Punjab ਟੀਵੀ Prime ਦੇ ਨਾਲ ਗੱਲਬਾਤ ਕਰਦੇ ਹੋਏ ਟਰੱਕ ਸੁਸਾਇਟੀ ਦੇ ਉਪ ਪ੍ਰਧਾਨ ਬਲਵੀਰ ਸਿੰਘ ਨੇ ਕੀ ਕਿਹਾ। nangal ਤੋਂ Punjab ਟੀਵੀ Prime ਦੇ ਲਈ rakeshrana ਦੀ ਰਿਪੋਰਟ।
ਕਾਸਟਿਕ ਵਾਲਾ ਜਿਹੜਾ ਚੋਰੀ ਦੀ ਇੱਕ ਐਲੀਗੇਸ਼ਨ ਲੱਗ ਰਿਹਾ ਟਰੱਕ ਯੂਨੀਅਨ ਤੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇਹ ਜਿਸ ਟਾਈਮ ਤੇ ਕੋਈ ਵੀ ਸਾਡਾ ਆਪਸ ਵਿੱਚ ਡਿਸਪਿਊਟ ਪਿਆ ਬਾਈ ਫੈਕਟਰੀ ਦਾ, ਕੋਈ ਫੈਕਟਰੀ ਦਾ ਵੀ ਹੈ ਨਹੀਂ, ਸਾਡੇ ਮੈਂਬਰਾਂ ਦਾ ਆਪਸ ਵਿੱਚ ਛੇ ਮੈਂਬਰਾਂ ਦਾ, ਛੇ ਮੈਂਬਰਾਂ ਤੋਂ ਤਿੰਨ ਇੱਕ ਪਾਸੇ, ਤਿੰਨ ਇੱਕ ਪਾਸੇ, ਇੱਕ ਉਹ ਵੀ ਸਾਡੇ ਨਾਲ ਹੈ। ਵੈਸੇ ਚਾਰ ਮੈਂਬਰ ਅਸੀਂ ਇੱਕ ਪਾਸੇ, ਸਾਡਾ ਬਹੁਮਤ ਹੈ, ਸਾਡੇ ਅਮਰਜੀਤ ਸਿੰਘ ਬਾਹਰ ਸਾਡੇ ਕੋਲ ਬੈਠੇ ਆ ਜੀ ਪ੍ਰਧਾਨ, ਜਿਹੜੇ ਅਸੀਂ ਬਣਾਏ ਆ ਜੀ। ਹੁਣ ਜਿਹੜੇ ਸਾਡੇ ਦੋ ਮੈਂਬਰ ਹੈਗੇ ਆ ਜਾਂ ਕੁਝ ਵੀ ਜਾਂ ਉਹਨਾਂ ਵੱਲੋਂ ਜਾਂ ਕੁਝ ਵੀ ਝੂਠਾ ਪ੍ਰਚਾਰ ਕੀਤਾ ਜਾ ਰਿਹਾ, ਜੋ ਕਿ ਸਾਡੇ ਪੱਤਰਕਾਰ ਕਰ ਰਹੇ, ਉਹ ਸਾਡੇ ਗਲਤ ਹੈ, ਉਹਨਾਂ ਨੂੰ ਚਾਹੀਦਾ ਨਹੀਂ ਹੈ। ਸਾਡੇ ਵਿਰੁੱਧ ਆ, ਸਾਡੀ ਰੋਜੀ ਰੋਟੀ ਹੈ, ਸਾਡਾ ਫੈਕਟਰੀ ਨਾਲ ਕੋਈ ਨਹੀਂ ਹੈ। ਜੇ ਕੋਈ ਕਰਦਾ ਸਾਨੂੰ ਅੱਗੇ ਫੈਕਟਰੀ ਵਾਲੇ ਤੰਗ ਕਰਦਾ, ਕੋਈ ਉੱਦਾਂ ਨਹੀਂ ਹੈ। ਸਾਡੇ ਗੱਡੀਆਂ ਵਾਲੇ ਸਭ ਕੋਈ ਗਲਤ ਨਹੀਂ ਹੈ ਜੀ, ਨਾ ਕਿਤੇ ਜਾਂਦੇ ਆ, ਜਿਹੜੇ ਧੰਦੇ ਕੋਈ ਹੋਰ ਚੱਲਦੇ, ਸਾਡੀ ਗੱਡੀ ਕੋਈ ਨਹੀਂ ਜਾਂਦੀ। ਇੱਥੇ ਤਾਂ ਉਸ ਪੱਤਰਕਾਰ ਨੂੰ ਸਾਨੂੰ ਨਹੀਂ ਪਤਾ ਕਿੱਦਾਂ ਉਹ ਕਰ ਰਿਹਾ ਜੀ। ਪੱਤਰਕਾਰ ਸਾਨੂੰ ਇਹ ਕਹਿੰਦਾ ਜੀ, ਇੱਕ ਸਾਡੇ ਕੋਲ ਤੁਹਾਡੇ ਕੋਲ ਇੱਕ ਪੱਤਰ ਦੜੋ ਪੱਤਰਕਾਰ ਦੀ ਦੜੋਲੀ ਵਾਲੇ ਆਂਦੇ, ਤੁਸੀਂ ਉਹਦੇ ਨਾਲ ਮਿਲੇ ਹੋਏ, ਸਾਡੀ ਤਾਂ ਤੁਸੀਂ ਬਾਈਟ ਨਹੀਂ ਲੈਂਦੇ। ਆਹ ਗੱਲ ਉਹ ਸਾਨੂੰ ਕਿਹਾ ਕਰਦੇ ਜੀ। ਅਸੀਂ ਤਾਂ ਨਿਸ਼ਪੱਖ ਹੋ ਕੇ ਕਹਿੰਦੇ ਤੁਸੀਂ ਸਾਡਾ ਸਾਥ ਦਿੱਤਾ ਜੀ, ਉਹਨੀ ਸਾਡਾ ਸਾਥ ਨਹੀਂ, ਉਹ ਵਿਹਲੇ ਪੈਸੇ ਸਾਡੀ ਐਡ ਲੈ ਕੇ ਜਾਂਦੇ ਜੀ। ਮੈਂ ਸ਼ਰੇਆਮ ਕਹਿੰਦਾ ਜੀ, ਅਸੀਂ ਐਡ ਦੇ ਕੇ ਉਹਨਾਂ ਨੂੰ ਗਲਤ ਕਰ ਚੁੱਕੇ ਵੇ ਜੀ। ਅੱਗੇ ਵਾਸਤੇ ਅਸੀਂ ਜੋ ਵੀ ਸਾਡੇ ਨਾਲ ਜੋ ਖੁਦ ਖੜੂਗਾ, ਅਸੀਂ ਤਾਂ ਉਹਦੇ ਨਾਲ ਹੈਲਪ ਵਿੱਚ ਰਹਾਂਗੇ ਜੀ। ਸਾਨੂੰ ਤਾਂ ਜਿਹੜਾ ਤੁਸੀਂ ਸਾਡਾ ਬਹੁਤ ਵਧੀਆ ਸਾਥ ਦਿੱਤਾ ਜੀ, ਸਾਨੂੰ ਬਹੁਤ ਹੋਗਾ ਜੀ ਭਰੋਸਾ ਜੀ। ਕਹਾਣ ਦੀ ਹੈ ਜੀ ਸਾਡੇ ਇਹਨਾਂ ਨੂੰ ਵੀ ਗੱਡੀਆਂ ਵਾਲੇ ਕੰਮ ਨਾ ਕਰ ਸਕਣ, ਕੋਈ ਉਹ ਨਹੀਂ ਹੈ ਕੋਈ ਕੋਈ ਦੋ ਰਾਏ ਨਹੀਂ। ਅਸੀਂ ਆਪਣੇ ਬੰਦਿਆਂ ਨੂੰ ਕਹਿੰਦੇ ਵੀ ਕੋਈ ਡਰਨੇ ਦੀ ਲੋੜ ਨਹੀਂ, ਆਪਣਾ ਕੰਮ ਕਰ ਇਮਾਨਦਾਰੀ ਸਾਡਾ ਪਹਿਲਾਂ ਚੱਲਦਾ, ਉੱਤੇ ਇਮਾਨਦਾਰੀ ਨਾਲ ਹੁਣ ਚਲਾਣ, ਕੋਈ ਸਾਨੂੰ ਡਰਨੇ ਦੀ ਲੋੜ ਨਹੀਂ ਹੈ। ਅਸੀਂ ਆਪਣਾ ਕੰਮ ਕਰ ਇੱਥੇ ਚਲਾਣਾ, ਕੰਮ ਕਰ ਚੱਲੂਗਾ ਜੀ। ਫੈਕਟਰੀ ਨਾਲ ਵੀ ਸਾਡਾ ਕੋਈ ਉਹ ਨਹੀਂ ਹੈ, ਫੈਕਟਰੀ ਵਾਲੇ ਵੀ ਗਲਤ ਭੜਕਾਅ ਵਿੱਚ ਆ ਜਾਂਦੇ, ਉਹਦੇ ਉਹ ਗਲਤ ਹੈ ਉਹਨਾਂ ਦੀ ਵੀ। ਜਿਨ੍ਹਾਂ ਨੇ ਖਬਰ ਲਵਾਈ ਹੈ, ਜਿਨ੍ਹਾਂ ਨੇ ਖਬਰ ਲਾਈ ਹੈ, ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਵੀ ਇਹੋ ਜਿਹੀਆਂ ਗਲਤ ਅਫਵਾਹਾਂ ਸਾਡੇ ਵਿੱਚ ਨਾ ਫੈਲਾਓ, ਤਾਂ ਕਿ ਬੰਦਿਆਂ ਨੂੰ ਉਲਟ ਜੋ ਵੀ ਹੈ, ਕੱਲ੍ਹ ਨੂੰ ਕੋਈ ਇੱਥੇ ਕੋਈ ਗੱਲ ਮਿਸਗਾਈਡ ਹੁੰਦਾ, ਕੋਈ ਬੰਦਾ ਗਲਤ ਹੁੰਦਾ, ਕੋਈ ਵੀ ਆਪਸ ਵਿੱਚ ਸਾਡੇ ਵਿੱਚ ਫੁੱਟਬਾਥ ਪਾਉਂਦੇ, ਤੁਸੀਂ ਦੁਫਾੜ ਕਰਦੇ, ਇਹ ਅਸੀਂ ਹੋਣਾ ਨਹੀਂ ਹੈ ਵੈਸੇ। ਪਰ ਅਸੀਂ ਇਹ ਚਾਹੁੰਦੇ ਵੀ ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਇਹੋ ਜਿਹਾ ਕੰਮ ਨਾ ਕਰੋ, ਨਹੀਂ ਤੁਹਾਨੂੰ ਵੀ ਭਾਰੀ ਪੈ ਸਕਦਾ ਕੁਝ ਵੀ।